ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋਈ। ਗੱਲ ਕਰੀਏ Amritsar ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਹੜੀ ਕਿ ਸਵੇਰ ਦੀਆਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇੱਕ ਸੀਸੀਟੀਵੀ ਤੁਹਾਨੂੰ ਸਕਰੀਨ ਤੇ ਪੇਸ਼ ਕਰ ਰਹੇ ਹਾਂ, ਜਿੱਥੇ ਕਿ ਇਹ ਦੋ ਵਿਅਕਤੀ ਆਪਣਾ ਬਾਈਕ ਇੱਕ ਘਰ ਦੇ ਬਾਹਰ ਲਗਾਉਂਦੇ ਨੇ ਤੇ ਦੱਸ ਦਈਏ ਇਹ ਘਰ ਕਿਸੇ ਆਮ ਵਿਅਕਤੀ ਦਾ ਨਹੀਂ, ਇੱਕ NRI ਦਾ ਹੈ ਜੋ ਕਿ ਅਮਰੀਕਾ ਦੇ ਵਿੱਚ ਰਹਿੰਦਾ ਹੈ। ਦੱਸ ਦਈਏ Amritsar ਦੇ ਇੱਕ ਪਿੰਡ ਦੇ ਕੋਲ ਇਹ ਹਾਦਸਾ ਹੋਇਆ, ਜਿੱਥੇ ਕਿ ਦੋ ਵਿਅਕਤੀ ਘਰ ਦੇ ਵਿੱਚ ਸ਼ਰੇਆਮ ਐਂਟਰ ਕਰ ਜਾਂਦੇ ਨੇ ਤੇ ਉੱਥੇ ਹੀ ਇਹ ਨੀਲੇ ਕੱਪੜਿਆਂ ਵਾਲਾ ਜਿਹੜਾ ਤੁਹਾਨੂੰ ਦੇਖ ਦਿਖ ਰਿਹਾ ਹੋਵੇਗਾ ਸਕਰੀਨ ਉੱਤੇ, ਇਹ ਵਿਅਕਤੀ ਉਹੀ NRI ਹੈ ਜਿਹੜਾ ਅਮਰੀਕਾ ਤੋਂ ਉਰੇ ਆਇਆ ਹੋਇਆ ਹੈ। ਜਿਸ ਤੋਂ ਇਹ ਦੋਵੇਂ ਵਿਅਕਤੀ ਆ ਕੇ ਗਨ ਪੁਆਇੰਟ ਤੇ ਪੁੱਛਦੇ ਨੇ ਵੀ ਤੂੰ ਇਹ ਗੱਡੀ ਕਿੱਧਰੋਂ ਲਿੱਤੀ ਹੈ ਤੇ ਇਹਦੀ ਆਰਸੀ ਦਿਖਾ। ਜਦੋਂ ਇਸ ਚੀਜ਼ ਦਾ ਵਿਰੋਧ ਇਸ NRI ਵੱਲੋਂ ਕੀਤਾ ਜਾਂਦਾ ਹੈ ਤਾਂ ਇਸ ਨੂੰ ਧੱਕੇ ਮਾਰ ਕੇ ਜਿਹੜਾ ਕਮਰੇ ਦੇ ਵਿੱਚ ਲੈ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਧੱਕੇ ਮਾਰ ਕੇ ਜਦੋਂ ਇਸ ਚੀਜ਼ ਦਾ ਵਿਰੋਧ ਕਰਦਾ ਧੱਕੇ ਮਾਰਨ ਤੇ ਇਹ NRI, ਤਾਂ ਉਸ ਵੇਲੇ ਕਹਿ ਸਕਦੇ ਹਾਂ ਕਿ ਇਹ ਦੋਵੇਂ ਵਿਅਕਤੀਆਂ ਵੱਲੋਂ ਜਿਹੜੇ ਪਿਸਟਲ 'ਚੋਂ ਫਾਇਰ ਕੱਢ ਦਿੱਤੇ ਜਾਂਦੇ ਨੇ। ਪੁਲਿਸ ਤੋਂ ਜਿਹੜੀ ਮਿਲੀ ਹੁਣ ਤੱਕ ਜਾਣਕਾਰੀ ਹੈਗੀ ਉਹ ਇਹ ਹੈ ਕਿ ਹੁਣ ਤੱਕ ਜਿਹੜੇ ਤਿੰਨ ਰੌਂਦ ਫਾਇਰ ਕੀਤੇ ਗਏ ਆ ਇਹ ਵਿਅਕਤੀਆਂ ਵੱਲੋਂ, ਤਿੰਨ ਰੌਂਦ ਬਰਾਮਦ ਵੀ ਹੋਏ ਨੇ, ਜਿਨ੍ਹਾਂ ਵਿੱਚੋਂ ਦੋ ਗੋਲੀਆਂ ਇਸ NRI ਦੇ ਵੱਜੀਆਂ ਨੇ। ਹਾਲਾਂਕਿ ਇਸ ਵੇਲੇ ਘਰ ਦੇ ਵਿੱਚ ਉਸਦੇ ਦੋਵੇਂ ਮੁੰਡੇ ਕਹਿ ਲਈਏ ਕਿ ਜਿਹੜੇ ਦੋ ਬੇਟੇ ਸੀਗੇ ਉਹਦੇ ਉੱਥੇ ਮੌਜੂਦ ਸੀਗੇ ਤੇ ਉਹ ਬਚਾਓ ਬਚਾਓ ਜਾਂ ਪਾਪਾ ਨੂੰ ਨਾ ਮਾਰੋ ਅਜਿਹੇ ਸ਼ਬਦ ਪ੍ਰਯੋਗ ਕਰਦੇ ਹੋਏ ਦਿਖਾਈ ਦੇ ਰਹੇ ਸੀਗੇ। ਪਰ ਗੱਲ ਹੁਣ ਇਹ ਦੇਖਣ ਵਾਲੀ ਹੈ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਕਹੀ ਜਾਂਦੀ ਹੈ ਉਹ ਪੰਜਾਬ ਦੇ ਵਿੱਚ ਕਹਿੰਦੇ ਕਿ ਕਾਫੀ ਵਧੀਆ ਚੱਲ ਰਹੀ ਹੈ। ਹਾਲਾਂਕਿ ਅਸੀਂ ਤਾਂ ਸਿਰਫ ਇੱਕ ਖਬਰ ਤੁਹਾਨੂੰ ਦਿਖਾ ਰਹੇ ਹਾਂ, ਵਧੀਆ ਤਸਵੀਰਾਂ ਜਾਂ ਘਟੀਆ ਤਸਵੀਰਾਂ ਇਹ ਤਾਂ ਸਿਰਫ ਜਨਤਾ ਦੱਸ ਸਕਦੀ ਹੈ ਕਿ ਕੀ ਸਹੀ ਚੱਲ ਰਿਹਾ ਜਾਂ ਕੀ ਗਲਤ ਚੱਲ ਰਿਹਾ। ਪਰ ਇੱਕ ਸੋਚਣ ਵਾਲੀ ਗੱਲ ਇਹ ਹੈ ਕਿ ਅਕਸਰ ਹੀ ਸੁਣਨ ਨੂੰ ਮਿਲਦਾ ਹੈ ਕਿ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਪੁਲਿਸ ਵੱਲੋਂ, ਕਹਿ ਲਈਏ ਕਿ ਪੂਰੀ ਪੰਜਾਬ ਪੁਲਿਸ ਦੀ ਫੋਰਸ ਵੱਲੋਂ ਕੀਤੇ ਜਾਂਦੇ ਨੇ ਕਿ ਇੰਨੀ ਪਿਸਟਲਾਂ ਜਿਹੜੀ ਫੜੀਆਂ ਗਈਆਂ ਨੇ, ਜਾਂ ਕਦੇ ਵੀ ਇਹ ਚੀਜ਼ ਸੁਣਨ ਨੂੰ ਮਿਲਦੀ ਹੀ ਨਹੀਂ ਆ। ਹੁਣ ਤੱਕ ਕਹਿ ਸਕਦੇ ਹਾਂ ਕਿ ਹੋ ਸਕਦਾ ਮਿਲੀ ਵੀ ਹੋਵੇ, ਪਰ ਸਾਡੀ ਜਾਣਕਾਰੀ ਦੇ ਵਿੱਚ ਹਜੇ ਤੱਕ ਕੋਈ ਨਹੀਂ ਹੈ ਜਿੱਥੇ ਕਿ ਪਤਾ ਲੱਗਿਆ ਹੋਵੇ ਕਿ ਇਹ ਪਿਸਟਲਾਂ ਕਿੱਥੋਂ ਬਣ ਕੇ ਆਉਂਦੀਆਂ ਨੇ ਜਾਂ ਇਹ ਜਿਹੜੇ ਨਜਾਇਜ਼ ਰੌਂਦ ਨੇ ਉਹ ਕਿੱਥੋਂ ਬਣ ਕੇ ਆਉਂਦੇ ਨੇ। ਹਾਲਾਂਕਿ ਇਹ ਵਿਅਕਤੀਆਂ ਦਾ ਏਜੰਡਾ ਤਾਂ ਇਹ ਸੀਗਾ ਕਿ ਇਹ ਜਿਹੜੇ ਫਾਇਰ ਨੇ ਇਹ ਸਿਰਫ ਦੋ ਤਿੰਨ ਨਾ ਕਰੀਏ, ਇਸ ਤੋਂ ਜ਼ਿਆਦਾ ਕਰੀਏ ਤੇ ਉਸ NRI ਦੀ ਜਾਨ ਉੱਥੇ ਹੀ ਮੁਕਾ ਦਈਏ। ਪਰ ਬਾਈ ਦੀ ਚਾਂਸ ਕਹਿ ਸਕਦੇ ਹਾਂ ਕਿ NRI ਦੀ ਕਿਸਮਤ ਇੰਨੀ ਕੁ ਵਧੀਆ ਸੀ ਕਿ ਉਸ ਵੇਲੇ ਇਹ ਪਿਸਟਲ ਜਿਹੜੀ ਜਾਮ ਹੋ ਜਾਂਦੀ ਹੈ ਤੇ ਬਾਰ-ਬਾਰ ਇਹ ਵਿਅਕਤੀਆਂ ਵੱਲੋਂ ਢਾਹ ਭੰਨ ਕੀਤੀ ਜਾਂਦੀ ਹੈ ਆਪਣੀ ਪਿਸਟਲ ਦੇ ਨਾਲ, ਤਾਂ ਜੋ ਕਿਤੇ ਬਾਈ ਚਾਂਸ ਚੱਲ ਜਾਏ ਤੇ NRI ਦੀ ਜਿਹੜੀ ਜਾਨ ਉੱਥੇ ਹੀ ਖਤਮ ਕਰ ਦਈਏ। ਹਾਲਾਂਕਿ ਪਿੱਛੇ ਜਿਹੇ ਇੱਕ ਹੋਰ ਖਬਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀਗੀ, ਜਿਸ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਤੱਕ ਇਹੋ ਜਿਹੀ ਚੀਜ਼ ਦੇਖਣ ਨੂੰ ਨਹੀਂ ਮਿਲੀ, ਜਿਸ ਦੇ ਵਿੱਚ ਕਹਿ ਸਕਦੇ ਹਾਂ ਕਿ ਕਿਸੇ ਸੀਐਮ ਨੂੰ ਇਹ ਇੱਕ ਕਹਿ ਸਕਦੇ ਹਾਂ ਕਿ ਬੁਲਟ ਪ੍ਰੂਫ ਸ਼ੀਲਡ ਜਾਂ ਇੱਕ ਕੈਬਿਨ ਦੇ ਵਿੱਚ ਖੜ੍ਹ ਕੇ ਬਿਆਨ ਦੇਣਾ ਪਿਆ ਹੋਵੇ, ਜਾਂ ਇੱਕ ਕਹਿ ਸਕਦੇ ਹਾਂ ਕਿ ਸਪਸ਼ਟੀਕਰਨ ਦੇਣਾ ਪਏ ਕਿ ਪੰਜਾਬ ਦਾ ਲਾਅ ਐਂਡ ਆਰਡਰ ਕਾਫੀ ਵਧੀਆ ਚੱਲ ਰਿਹਾ। ਆਖਿਰ ਵੈਸੇ ਕਹਿ ਤਾਂ ਸਕਦੇ ਹਾਂ ਕਿ ਪੰਜਾਬ ਦਾ ਲਾਅ ਐਂਡ ਆਰਡਰ ਕਾਫੀ ਵਧੀਆ ਚੱਲ ਰਿਹਾ, ਤਾਂ ਹੀ ਇੰਨੇ ਬੱਚੇ ਜਿਹੜੇ ਕਹਿ ਲਈਏ ਕਿ ਬੱਚਿਆਂ ਦੀ ਤਾਦਾਦ ਹੈਗੀ ਜਿਹੜੀ ਉਹ ਬਾਹਰ ਵੱਲ ਨੂੰ ਭੱਜ ਰਹੀ ਹੈ। ਹਾਲਾਂਕਿ ਹੁਣ ਤਾਂ ਕਹਿ ਸਕਦੇ ਹਾਂ ਕਿ ਬਾਹਰ ਵੱਲ ਨੂੰ ਜਾਣ ਵਾਲੇ ਬੱਚਿਆਂ ਦੀ ਤਾਦਾਦ ਰੁਕਣੀ ਵੀ ਸ਼ੁਰੂ ਹੋ ਚੁੱਕੀ ਹੈ, ਪਰ ਉਹਦਾ ਪ੍ਰਮੁੱਖ ਕਾਰਨ ਇਹ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵਧੀਆ ਹੋ ਗਿਆ। ਉਹਦਾ ਪ੍ਰਮੁੱਖ ਕਾਰਨ ਇਹ ਹੈ ਕਿ ਹੁਣ ਬਾਹਰਲੇ ਦੇਸ਼ਾਂ ਨੇ ਵੀ ਉਹਨਾਂ ਨੂੰ ਰਿਜੈਕਟ ਕਰਨਾ ਸ਼ੁਰੂ ਕਰ ਦਿੱਤਾ। ਸਪੈਸ਼ਲੀ ਗੱਲ ਕਰੀਏ ਨਾਰਥ ਇੰਡੀਆ ਦੀ, ਕੈਨੇਡਾ ਆਸਟ੍ਰੇਲੀਆ ਦੇ ਵਿੱਚ ਅਕਸਰ ਹੀ ਸੁਣਨ ਨੂੰ ਮਿਲਦਾ ਹੈ ਕਿ ਉੱਥੇ ਦੀਆਂ ਜਿਹੜੀ ਫਾਈਲਾਂ ਹੈਗੀਆਂ ਨੇ ਉਹ ਕਾਫੀ ਜ਼ਿਆਦਾ ਰਿਜੈਕਟ ਕੀਤੀਆਂ ਜਾ ਰਹੀਆਂ ਨੇ ਤੇ ਤਕਰੀਬਨ ਬੰਦ ਹੀ ਕਰ ਦਿੱਤੀਆਂ ਨੇ।
ਉਸ ਦਾ ਪ੍ਰਮੁੱਖ ਕਾਰਨ ਇਹੀ ਹੈ ਕਿ ਬੱਚੇ ਇਹ ਲਾਅ ਐਂਡ ਆਰਡਰ ਤੋਂ ਬਾਹਰ ਨਿਕਲ ਕੇ ਇੱਕ ਚੰਗੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਨੇ, ਜਿੱਥੇ ਕਿ ਨਸ਼ਿਆਂ ਤੋਂ, ਕ੍ਰਾਈਮ ਤੋਂ ਇਲਾਵਾ ਵੀ ਕੋਈ ਹੋਰ ਜ਼ਿੰਦਗੀ ਜੀ ਸਕੀਏ ਤੇ ਇੱਕ ਕਹਿ ਲਈਏ ਕਿ ਡਿਵੈਲਪਮੈਂਟ ਵੱਲ ਨੂੰ ਵੱਧ ਸਕੀਏ। ਪਰ ਸੋਚਣ ਵਾਲੀ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਆਖਰ ਸਵੇਰੇ ਸੱਤ ਵਜੇ ਜਿਸ ਵੇਲੇ ਬੰਦਾ ਚਾਹ ਪੀਂਦਾ ਜਾਂ ਜਿੰਮ ਤੋਂ ਜਾ ਕੇ ਘਰ ਵੱਲ ਨੂੰ ਆਉਂਦਾ ਤਾਂ ਉਸ ਵੇਲੇ ਉਹਨੂੰ ਚਾਹ ਦੇ ਨਾਲ ਬਿਸਕੁਟ ਦੇ ਬਜਾਏ ਜਾਂ ਰਸ ਦੇ ਬਜਾਏ ਇੱਕ ਕਹਿ ਸਕਦੇ ਹਾਂ ਕਿ ਗੋਲੀਆਂ ਜਿਹੜੀ ਮਿਲਦੀਆਂ ਨੇ, ਜਿਹੜੀ ਕਿ ਉਸਦੀ ਜਾਨ ਲੈਣ ਤੱਕ ਜਾਂਦੀਆਂ ਨੇ। ਦੱਸ ਦਈਏ ਕਿ ਸ਼ਰੇਆਮ ਇਹ ਵਿਅਕਤੀ ਦੋਵੇਂ ਆਉਂਦੇ ਨੇ ਬਿਨਾਂ ਕਿਸੇ ਨਕਾਬ ਤੋਂ, ਬਿਨਾਂ ਕਿਸੇ ਮੂੰਹ ਬੰਨੇ ਚੀਜ਼ ਤੋਂ, ਸ਼ਰੇਆਮ ਆਉਂਦੇ ਨੇ, ਘਰ ਦੇ ਵਿੱਚ ਇੱਕ ਵਿਅਕਤੀ ਨੂੰ ਢੇਰ ਕਰ ਦਿੰਦੇ ਨੇ ਨਜਾਇਜ਼ ਪਿਸਟਲਾਂ ਦੇ ਨਾਲ ਤੇ ਸ਼ਰੇਆਮ ਹੀ ਜਿਹੜਾ ਕਹਿ ਸਕਦੇ ਹਾਂ ਕਿ ਆਪਣੇ ਬਾਈਕ ਤੇ ਬੈਠ ਕੇ ਆਪਣੇ ਟਿਕਾਣੇ ਵੱਲ ਨੂੰ ਰਵਾਨਾ ਹੋ ਜਾਂਦੇ ਨੇ। ਜਲਦ ਮਿਲਾਂਗੇ ਹੋਰ ਨਵੇਂ ਤਾਜ਼ਾ ਅਪਡੇਟ ਲੈ ਕੇ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਲਾਅ ਐਂਡ ਆਰਡਰ ਪੰਜਾਬ ਦਾ ਕੀ ਕਹਿੰਦਾ ਹੈ।